ਯਾ ਮੈਂ ਕਿਹਾ ਸਭੀ ਇੱਥੇ ਸੀ ਇੱਕ ਦੇਰ ਘਰ ਆਏ ਆ ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ ਆ ਵੇਖੋ ਡੰਗਰ ਬੱਚੇ ਭੁੱਖੇ ਆ ਤੇ ਹਾਂ ਯਾਰ ਤੂੜੀ ਪਾਈ ਆਪਾਂ ਹਨਾ ਵਿਚਾਰੇ ਮੂੰਹ ਦੇ ਵੰਦੇ ਆ ਪਹਿਲਾਂ ਵੇਖੀਏ ਘਰੇ ਕੋਈ ਹੈਗਾ ਵੀ ਕਿ ਨਹੀਂ ਹੈਗਾ ਕੋਈ ਨਹੀਂ ਇਹਦਾ ਦੇਖੋ ਕੋਈ ਨਹੀਂ ਵੀਰ ਭਰਾ ਇੱਥੇ ਹੈਗਾ ਤੇ ਅਸੀਂ ਇੱਥੋਂ ਪਪਾਣਾ ਨੂੰ ਵੀਰਾਂ ਨੂੰ ਰੈਸਕਿਊ ਕਰ ਚੱਲੇ ਸੀਗੇ ਪਰ ਵੇਖਿਆ ਵੀ ਜੇ ਡੰਗਰ ਬੱਚਾ ਮੂੰਹ ਦੇ ਵੰਦਾ ਅੱਗੇ ਜੋੜ ਦੇ ਹਾਂ ਆ ਜੋੜ ਜੱਗੇ ਕੋਈ ਨਹੀਂ ਕੋਈ ਨਹੀਂ ਕੰਟੈਕਸ਼ਨ ਲੋ ਠੀਕ ਹੈ ਜੀ ਆ ਵੇਖੋ ਕਿੰਨੀਆਂ ਤਾਰਾਂ ਨੀਵੀਆਂ ਵਾ ਪੂਰੇ ਰਿਸਕ ਵਾ ਇੱਥੇ ਤੇ ਐਸੇ ਘਰ ਦੇ ਵਿੱਚ ਕੋਈ ਕੋਈ ਨਹੀਂ ਹੈਗਾ ਪਰ ਧੰਨਵਾਦ ਇਸ ਵੀਰ ਦਾ ਜਿਹੜਾ ਕਹਿੰਦਾ ਕਿ ਆਪਾਂ ਇਹਨਾਂ ਨੂੰ ਕੋਈ ਪੱਠਾ ਢੱਕਾ ਪਾ ਜੀਏ ਤੇ ਵੇਖੋ ਖੁਰਲੀ ਖੁਰਨੀ ਖਾਲੀ ਹੈ ਕਿ ਭਰੀ ਆ ਖਾਲੀ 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 ਅੱਛਾ ਖਾਲੀ ਖੁਰਲੀ ਵਿਚਾਰੇ ਦੀ ਹੈ ਨਾ ਗੋ ਐ ਐ ਗੋ ਮਾ ਪ੍ਰਭਾਤ ਨੂੰ ਚੜ੍ਹਦੀ ਕਲਾ ਬਖਸ਼ੇ ਚੜ੍ਹਦੀ ਕਲਾ ਬਖਸ਼ੇ ਵੇਖੋ ਵੀਰ ਦਾ ਜਿਗਰਾ ਸਾਡੇ ਅਮਰਪਾਲ ਵੀਰ ਦਾ ਦਿਲ ਇੱਥੇ ਭੈਣ ਭਰਾਵਾਂ ਨੂੰ ਤੇ ਰੈਸਕਿਊ ਕਰਨਾ ਹੀ ਕਰਨਾ ਵਾ ਆ ਵੀਰ ਜਨਵਾਰਾ ਦੇ ਚਾਰੇ ਵਾਸਤੇ ਆਹ ਵੇਖੋ ਸਾਡੇ ਅਮਿਤਪਾਲ ਵੀਰ ਦਾ ਜਿਗਰਾ ਅਸੀਂ ਲੰਘ ਰਹੀ ਸੀ ਲੱਗੋਂਦੀ ਆ ਵੇਖੋ ਕਿੰディア ਭਾਵੁਕ ਕਰਦਿਆਂ ਤਸਵੀਰਾਂ ਵਾਂ ਅਸੀਂ ਲੱਗੋਂਦੀ ਲੰਘ ਰਹੀ ਸੀਗਾ ਤੇ ਵੀਰ ਕਹਿੰਦਾ ਯਾਰ ਡੰਗਰ ਵੇਖੋ ਧੁਖੇ ਬੱਜਿਆ ਤੇ ਆਪਾਂ ਯਾਰ ਜਿਆਦਾ ਨਹੀਂ ਤੇ ਇਥੋਂ ਕੁਝ ਨਾ ਕੁਝ ਵੇਖ ਕੇ ਚਾਰਾ ਹੀ ਇਹਨਾਂ ਨੂੰ ਪਾ ਦਈਏ ਤੇ ਹੁਣ ਵੀਰ ਅੰਦਰ ਗਿਆ ਵਾ ਚਾਰਾ ਵੇਖਣ ਗਿਆ ਵੀਰ ਅੰਦਰ ਕਿ ਕੋਈ ਨਾ ਕੋਈ ਤੂੜੀ ਫੱਕਾ ਹੋਵੇ ਤੇ ਅਸੀਂ ਜਨਵਾਰਾਂ ਨੂੰ ਪਾ ਦਈਏ ਆ ਹੁੰਦੀ ਹੈ ਜੀ ਇਨਸਾਨੀਅਤ ਨਹੀਂ ਵੇਖ ਸਾਡੇ ਮੇਰੇ ਸਾਹਮਣੇ ਹੈਗਾ ਕੁਝ ਅੰਦਰ ਸੱਤ ਬੈਠਾ ਚਾਰ ਪਾਣ ਸੱਪ ਹੈਲੋ ਵੇਖੋ ਸਾਂਜੀ ਸਾਪਸ ਪੂੜੀਆਂ ਵੀ ਇੱਥੇ ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ ਤੇ ਆ ਥੋੜੇ 베ੜੀ ਆਪਣੀ ਠਾਂ ਜਾ ਰਹੀ ਜੇ ਆਹ ਬਾਹ ਦੇਰ ਦੇ ਦੇਰ ਦੇ ਤੋ ਦੇਰ ਦੇ ਕੋਈ ਗੱਲ ਨਹੀਂ ਆ ਦੇਰ ਦੇ ਆਪਣੀ 베ੜੀ ਠਾਂ ਜਾ ਰਹੀ ਜੇ ਥੋੜੇ ਇਹਨੂੰ ਪਾਵਾ ਹੱਥ ਹਲੇ ਉਧਰ ਹਲੇ ਚੱਪੂ ਮਾਰੋ ਨਾ ਚੱਪੂ ਨਾਲ ਰੋਕ ਲੋ ਚੱਪੂ ਨਾਲ ਰੋਕ ਲੋ ਇੱਥੋਂ ਫੜੋ ਨਾ ਵਾ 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 ਗਾਣਾ ਜੋ ਗਾਂ ਆ ਵੇਖੋ ਆ ਵੀਰ ਦਾਣਾ ਫੱਕਾ ਉਹਨਾਂ ਨੂੰ ਪਾ ਰਿਹਾ ਵਾ ਆ ਸਾਡਾ ਅਮਿਤਪਾਲ ਵੀਰ ਕਿਉਂਕਿ ਜਿਹੜੀਆਂ ਵਿਚਾਰੀਆਂ ਗਈਆਂ ਵਾ ਇਹ ਪਤਾ ਨਹੀਂ ਕਦੋਂ ਘਰ ਵਾਲੇ ਕਦੋਂ ਦੇਥੋਂ ਗਏ ਆ ਤੇ ਕਦੋਂ ਦੀਆਂ ਵਿਚਾਰੀਆਂ ਭੁੱਖੀਆਂ ਵਾ ਨਾਲ ਨਿੱਕੀ ਦੀ ਬੱਚੀ ਆ ਵੇਖੋ ਪਿਆਰੀ ਜੀ ਜਿੱਦਾਂ ਆਪਾਂ ਨੂੰ ਆਪਣੇ ਬੱਚੇ ਪਿਆਰੇ ਆ ਇਦਾਂ ਹੀ ਜਨਵਾਰਾਂ ਨੂੰ ਵੀ ਆਪਣੇ ਬੱਚੇ ਪਿਆਰੇ ਹੁੰਦੇ ਆ ਸੰਜੀ ਬਾਈ ਗਰੂ ਚਲੋ ਆ ਪਰਦੇ ਪਰਦੇ ਚਲ ਦੋ ਡਾਂਗ ਦੇ ਵਿਚਾਰੀ ਖਾ ਲੂਗੀ ਚਾਰ ਡੱਬੇ ਫੜਾਓ ਆਪਾਂ ਵੀਡ ਲੈ ਕੇ ਆਵਾਂਗੇ ਆਹੋ ਆਹ ਵੀਡ ਆ ਫੜਾ ਆ ਵੀਜੀ ਡੱਬੇ ਫੜਾਓ ਲੈ ਲੈ ਲਾ ਦੇ ਨਾ ਕਰ ਰੋਟੀਆਂ ਜੀਆਂ ਹਾਂ ਹਾਂ ਸੰਜੀ ਸਾਨੂੰ ਪ੍ਰਸ਼ਾਸਨ ਨੇ ਖਾਣਾ ਪਾਣੀ ਦਿੱਤਾ ਸੀਗਾ ਤੇ ਕੀ ਤੇ ਚਾਜ ਦੇ ਥਾਂ ਵਰਤਾਇਓ ਤੇ ਇਸ ਤੋਂ ਵਧੀਆ ਸਾਨੂੰ ਚਾਜ ਦਾ ਥਾਂ ਨਹੀਂ ਲੱਭਾ ਜਿਵੇਂ ਬਾਬੇ ਨਾਨਕ ਨੇ ਸਾਨੂੰ ਸੁਨੇਹਾ ਦਿੱਤਾ ਸੀ ਆ ਕਿ ਵਿਧੀਆਂ ਦਾ ਲੰਗਰ ਜਿਹੜਾ ਵਾ ਉਹ ਚਾਜ ਦੇ ਥਾਂ ਹੀ ਲਾਉਣਾ ਵਾ ਤੇ ਇਸ ਤੋਂ ਵਧੀਆ ਚਾਜ ਦਾ ਥਾਂ ਤੁਸੀਂ ਆ ਮੈਨੂੰ ਅੱਜ ਜਿੰਨੇ ਦਿਨ ਹੋ ਗਏ 15 ਦਿਨ ਹੋ ਗਏ ਸੇਵਾ ਕਰਦਿਆਂ ਨੂੰ 15 ਦਿਨਾਂ ਦੇ ਵਿੱਚ ਚਾਹ ਦਾ ਥਾਂ ਨਹੀਂ ਲੱਭਾ ਸਦਕੇ ਜਾਣਾ ਮੈਂ ਵੀਰ ਅਮਰਤਪਾਲ ਦਰੇ ਆ ਵੇਖੋ ਤੁਸੀਂ ਦੇਖ ਸਕਦੇ ਲਾਗੋਂ ਮੈਂ ਤਸਵੀਰਾਂ ਦੇਖ ਸਕਦੇ ਜੇ ਇਹ ਸੰਗ ਜੀ ਇਹ ਹੁੰਦਾ ਵਾ ਇਨਸਾਨੀਅਤ ਇਹ ਹੁੰਦਾ ਪਿਆਰ ਕੋਈ ਕਿਸੇ ਦੇ ਮੂੰਹ ਚੋਂ ਰੋਟੀ ਖੋ ਰਿਆ ਵਾ ਤੇ ਕੋਈ ਕਿਸੇ ਦੇ ਮੂੰਹ ਦੇ ਵਿੱਚ ਬੁਰਕੀ ਪਾ ਰਿਆ ਵਾ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਵਾ ਗੁਰਪ੍ਰਣਾ ਕਰੇ ਸਾਡੇ ਅਮਰਤਪਾਲ ਵੀਰ ਦਾ ਤੇ ਇਹ ਸੀਗੇ ਅ ਅਮਤ ਕਾਲੀ ਵੀਰ ਜੀ ਹੁਣੀ ਆਏ ਆ ਸਾਡੇ ਨਾਲ ਅ ਪ੍ਰਭ ਆਸਰਾ ਫਾਊਂਡੇਸ਼ਨ ਵੱਲੋਂ ਜਿਹੜੀ ਆਸਰਾ ਫਾਊਂਡੇਸ਼ਨ ਭਾਈ ਸ਼ਮਸ਼ੇਰ ਸਿੰਘ ਜੀ ਹੁਣਾ ਵੱਲੋਂ ਚਲਾਈ ਜਾ ਰਹੀ ਹੈ ਕਰਾਲੀ ਦੇ ਵਿੱਚ ਤੇ ਇਹ ਵੀਰ ਜੀ ਉੱਥੇ ਸਦੂਲਗੜ ਤੋਂ ਜੁੜੇ ਆ ਹਸਾਰ ਕੋਲੋਂ ਜੀ ਤੇ ਵੇਖੋ ਅੱਜ ਅ ਜਿਹੜਾ ਸੀਗਾ ਧੀਰਾ ਘਾਰਾ ਪਿੰਡ ਸੀਗਾ ਨਿਹਾਲਾ ਅ ਲਵੇਰਾ ਪਿੰਡ ਸੀਗੇ ਉੱਥੇ ਆਣ ਕੇ ਪਰਿਵਾਰਾਂ ਨੂੰ ਤੇ ਰੈਸਕੂ ਕਰ ਹੀ ਰਿਹਾ ਵੀਰ ਜੀ ਸੇਰ ਦੇ ਪਰ ਅੱਜ ਵੇਖੋ ਇੱਕ ਡੰਗਰ ਬੱਚਿਆਂ ਨੂੰ ਪੱਠੇ ਪਾ ਰਿਹਾ ਹੈ ਮਾਈਕ ਤੋਂ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਇਹ ਹੁੰਦੀ ਆ ਸੇਵਾ ਵੇਖੋ ਬੇੜੀ ਫੜ ਕੇ ਆ ਵੀ ਸਾਡਾ ਦੂਜਾ ਵੀਰ ਖਰੋਤਾ ਮੋਗੇ ਤੋਂ ਆਇਆ ਵਾ ਇਹ ਆ ਬੰਦ ਨਹੀਂ ਕਰਾ ਤੋ ਤੇ ਬੇੜੀ ਫੜ ਕੇ ਵੀਰ ਖਰੋਤਾ ਵਾ ਅਸੀਂ ਇਸ ਟਾਈਮ ਬੇੜੀ ਦੇ ਵਿੱਚ ਆ ਤੇ ਇੱਥੇ ਪਾਣੀ ਸਿਰਫ ਉੱਚਾ ਵਾ ਘਰ ਦਾ ਕਰਕੇ ਜਿੱਥੇ ਤੁਸੀਂ ਅੱਗੇ ਵੇਖ ਰਹੇ ਜੇ ਇਸ ਸਾਈਡ ਦੀ 20 20 ਫੁੱਟ ਪਾਣੀ ਆ ਅਗਲੇ ਬੰਨੇ ਵੇਖੋ ਆ ਜਿਹੜੇ ਆ ਟਰਾਂਸਫਰਮਰ ਉਹ ਡੁੱਬੇ ਪਿਆ ਤੇ ਆ ਘਰ ਵੀ ਤੁਸੀਂ ਦੇਖ ਰਹੋ ਪੀਕਰਾਂ ਦੇ ਘਰ ਜਿਹੜੇ ਸੁੰਨੇ ਪਏ ਆ ਆ ਵਿੜੇ ਸੁੰਨੇ ਪਏ ਆ ਜਿਹੜੀ ਆ ਮੀਆਂ ਦੀਆਂ ਮਾਰਾਂ ਗਾ ਉਹ ਮੀਆਂ ਦਾ ਨਾਮ ਫੜਾ ਦੇ ਮਾਰਾਂ ਕਰਕੇ ਆ ਤੁਸੀਂ ਅੱਗੇ ਦੇਖੋ ਉੱਤੇ ਦੇਖੋ ਛੱਤਾਂ ਦੇ ਉੱਤੇ ਲੋਕਾਂ ਨੇ ਆਪਣੇ ਘਰ ਘਰਾਂ ਦੇ ਪਰ ਲੋਕਾਂ ਨੇ ਚੜਾਇਆ ਪਿਆ ਆਪਣਾ ਸਮਾਨ ਵੀਰ ਛੱਤ ਦੇ ਉੱਤੇ ਜਾ ਕੇ ਤੇ ਉਹਨਾਂ ਦੇ ਵਾਸਤੇ ਡੰਗਣਾ ਵਾਸਤੇ ਕੋਈ ਨਾ ਕੋਈ ਚੀਜ਼ ਲੱਭ ਰਿਹਾ ਮੇਰਾ ਵੀ ਧਿਆਨ ਨਾ ਜਾਈ ਛੱਤਾਂ ਉਹ ਜੀਆਂ ਵਾ ਵਾਹਿਗੁਰੂ ਫੜਾ ਕਰੀ ਵੀਰ ਦਾ ਧਿਆਨ ਮੇਰਾ ਭਰਾ ਵਾਹਿਗੁਰੂ ਕੱਡਾ ਕੀ ਨਾ ਸੀ ਵੀਰ ਜੀ ਹਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਤੇ ਬੰਦਰੀ ਕਲਾ ਦੇ ਲੱਗੇ ਕਿਹੜਾ ਪਿੰਡ ਸੀ ਬੌਡੇ ਬੌਡਾ ਬੌਡੇ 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 ਹਾਂਜੀ ਬੌਡੇ ਪਿੰਡ ਸੀਗਾ ਵੀ ਇਹਦਾ ਬੰਦਰੀ ਖਾਲਾ ਲੱਗੇ ਆ ਵੇਖੋ ਨਿੱਗੀ ਜੀ ਮੱਛੀ ਆ ਤੇ ਇਹ ਵੀ ਚੱਲ ਰਹੀ ਆ ਤੇ ਮੈਂ ਕਹਿੰਨਾ ਵੀਰ ਆਪਾਂ ਕੜੇ ਫਿਰਦੇ ਚਾਹਾਂ ਉੱਤੇ ਵੀ ਤੇ ਰੱਪ ਲਾ ਜੇ ਆਪਾਂ ਨਾਣਾ ਹੀ ਲੈ ਕੇ ਆਵਾਂਗੇ ਉੱਤੇ ਵੀ ਸਬਜੜੇ ਵੀਰ ਮੇਰੀ ਗੱਲ ਸੁਣ ਇੱਥੇ ਇਹਨਾਂ ਦੇ ਜਿਹੜੇ ਆ ਰਸੇ ਬੰਨੇ ਆ ਤੇ ਖੁੱਲੇ ਆ ਰਸੇ ਨਹੀਂ ਯਾਰ ਉਹ ਬੰਨੀ ਆ ਖੁੱਲੇ ਆ ਤਾਂ ਉਹਨੇ ਪੁੰਜੀ ਏ ਸੰਗਲ ਮੈਨੂੰ ਲੱਗਦਾ ਵੇਖਾਂ ਇੱਕ ਰਿਚਾ ਕਰ ਹਾਂ ਖੁੱਲੇ ਹੂੰ ਦੇਖੇ ਅਮਰ ਤਾਂ ਦੇਖਣਾ ਭਾਈ ਖੁੱਲੇ ਆ ਖੁੱਲੇ ਆ ਪਾਣੀ ਕਰਕੇ ਨੰਫਰ ਸੰਗਲ ਖੋਲ ਕੇ ਨਾ ਹੂੰ ਤੇ ਪਾਣੀ ਕਰਕੇ ਨਿਕਲਦੇ ਰਹਿ ਹਾਂ ਖੁੱਲੇ ਆ ਖੁੱਲੇ ਆ ਹਾਂ ਕਰ ਦੇਣਾ ਸਭ ਹਾਂ ਵਾਹਿਗੁਰੂ ਆ ਵੀ ਦੇਖੋ ਇਹ ਆ ਮਾਨਤਾ ਦੀ ਸੇਵਾ ਮਾਨਵਤਰੀ ਸੇਵਾ ਤੇ ਕਰਨੀ ਕਰਨੀ ਆ ਜਨਵਰਾਂ ਦੀ ਸੇਵਾ ਵੀ ਵੀਰ ਜੀ ਹੁਣੇ ਸੇਤੋਂ ਕਰ ਰਿਹਾ ਇਹ ਕੱਲ ਦੇ ਤਰਕਰ ਆਲੀ ਤੋਂ 12 ਇੱਕ ਵੇ ਦੇ ਚੱਲੇ ਸੀ ਸੰਜੀ ਵੈ ਗਰੁੱਪ ਭਲਾ ਕਰੇ ਤੇ ਹੁਣ ਅੱਜ ਆ ਸ਼ਾਮ ਦਾ ਟਾਈਮ ਹੋ ਚੱਲਿਆ ਵਾ 3-4 ਵਜ ਗਏ ਆ ਤਰਕੇ 6 ਵਜ ਦੀ ਸੇਵਾ ਨਿਭਾ ਰਿਹਾ ਤੇ ਉੱਪਰੋਂ ਵੀ ਥੋਰ ਜੀ ਦੀ ਤਪਛਾ ਤੇ ਥੱਲੇੋਂ ਪਾਣੀ ਦਾ ਜਿਹੜਾ ਸੇਕ ਵਜ ਰਿਹਾ ਵਾ ਤੇ ਆ ਹੋਰ ਪਾ ਦੇ ਤੂੜੀ ਹੋਰ ਅਲੀ ਕਰ ਦੋ ਚਲੋ ਇੱਕ ਅੱਧਾ ਦਿਨ ਵਿਚਾਰੀ ਖਾਂਦੀ ਤੇ ਰਹੂਗੀ ਬਾਅਦ ਚ ਆ ਕੋਈ ਇਦਾਂ ਆਵੇ ਕਿ ਨਾ ਆਵੇ ਹਾਂ ਪਤਾ ਨਹੀਂ ਹਨਾ ਇਹਨੂੰ ਉੱਧਰ ਪਾ ਕੇ ਜਾਣਾ ਆ ਚੋਕਰ ਦੀ ਬੂਰੀ ਲੈ ਆਵਾਂਗੇ ਹੂੰ ਆਹ ਸਹੀ ਗੱਲ ਹੈ। ਇਹ ਵੀਰ ਦੁੱਜੀ ਦੁੱਜੀ ਸੇਵਾ ਤੇ ਤੇਰੀ ਚਲੋ ਲੇਖੇ ਲੱਗਣੇ ਲੱਗਣੀਆਂ ਪਰ ਆਹ ਸੇਵਾ ਤੇਰੀ ਪਹਿਲਾਂ ਲੇਖੇ ਲੱਗੂਗੀ ਮੇਰੇ ਨਾਮ ਬਟਾ ਦੀ। ਜੇ ਨਾ ਲੇਖੇ ਲੱਗੂਗੀ। ਪੱਕੀ ਮਰੀ ਪਈ। ਵਾਹਿਗੁਰੂ ਭਲਾ ਕਰੇ। ਮੇਰੇ ਕੋ ਆ ਵੀਰ ਆ ਨਾਲ ਬੋਰਡ ਚਲਾ ਕੇ ਸੇ ਦੇ ਘਟੋ ਘਟ 60 70 ਜਿਹੜੇ ਹੈ ਪਰਿਵਾਰ ਵਾ 60 70 ਜੀ ਆ ਉਹਨਾਂ ਨੂੰ ਫਿਰ ਰੈਸਕਿਊ ਕਰ ਚੁੱਕਾ ਵਾ। ਉਹਨਾਂ ਸੀ ਖਾਣਾ ਫੀਡ ਲੈ ਕੇ ਆ ਜਿਹੜੇ ਹਰਪ੍ਰੀਤ ਵੀਰ ਵਾ ਉਹਨਾਂ ਕੋਲ ਵੀ ਲੈ ਕੇ ਚੱਲੇ ਨਾਲੇ ਉਹਨਾਂ ਨੂੰ ਬਾਹਰ ਕੱਢਣਾ ਤੇ ਨਾਲੇ ਇਸ ਗਊ ਮਾਤਾ ਦਾ ਜਿਹਦਾ ਆਸ਼ੀਰਵਾਦ ਲੈ ਕੇ ਚੱਲੇ ਆ ਗਊ ਮਾਂ ਚੜ੍ਹਦੀ ਕਲਾ ਬਖਸ਼ੀ ਸਾਡੇ ਜਿਹੜੇ ਭੈਣ ਭਰਾਵਾ ਉਹਨਾਂ ਨੂੰ ਮਿਹਰ ਭਰਿਆ ਰੱਖੀ ਆ ਸਪੈਸ਼ਲ ਵੀਰ ਹਮਤਪਾਲਵਾ ਜਿੰਨੇ ਤੇਰੀ ਅੱਜ ਸੇਵਾ ਕੀਤੀ ਆ ਚੜ੍ਹਦੀ ਕਲਾ ਰੱਖੀ ਮੇਰੇ ਭਰਾ ਦੀ ਅਗਰ ਵੀਰ ਤੂੰ ਹੀ ਤੇ ਆਪ ਸੇਵਾ ਕਰਕੇ ਆ ਨਾ ਥਲ ਉਤਰ ਕੇ ਸਾਨੂੰ ਵੇਖ ਕੇ ਹੀ ਬੜਾ ਸਕੂਨ ਮਿਲ ਗਿਆ ਸਾਨੂੰ ਉੱਧੇ ਹੀ ਬੜਾ ਸਕੂਨ ਮਿਲ ਗਿਆ ਵਾ ਕਿ ਅਸੀਂ ਵੀਰ ਦੇ ਨਾਲ ਚੱਲ ਕੇ ਆਏ ਆ ਚਲੋ ਸਾਡਾ ਵੀ ਹਿੱਸਾ ਪੈ ਗਿਆ ਵਿੱਚ ਆ ਘਰ ਸੀਗਾ ਸਾਨੂੰ ਨਹੀਂ ਪਤਾ ਇਹ ਘਰ ਪਰਿਵਾਰ ਵਾਲੇ ਕੌਣ ਆ ਠੀਕ ਹੈ ਜੀ ਸਾਨੂੰ ਨਹੀਂ ਪਤਾ ਵੀ ਇਹ ਇਸ ਟਾਈਮ ਹੈਗੇ ਕਿੱਥੇ ਆ ਆ ਸਾਨੂੰ ਤੇ ਸਿਰਫ ਉਹਦੀ ਗਾਈ ਤੇ ਗਾਈ ਦੀ ਬੱਚੀ ਦਿਖੀ ਆ ਤੇ ਚਲੋ ਵਾਇਗਰ ਭਲਾ ਕਰੇ ਵੀਰ ਦਾਦੇ ਤੁਸੀਂ ਦੇਖ ਸਕਦੇ ਜੀ ਘਰ ਦੇ ਆਲੇ ਦੁਆਲੇ ਪਾਣੀ ਪਾਣੀ ਆ ਕੋਈ ਘਰ ਦੇ ਵਿੱਚ ਦਿਖ ਨਹੀਂ ਰਿਹਾ ਤੇ ਵੀਰ ਦਾਦਾ ਕਿ ਚਾਰ ਪੰਜ ਸੱਪ ਆ ਵੇਖੋ ਤੁਸੀਂ ਅਗਲੇ ਬੰਨੇ ਸੱਪ ਵੀ ਦਿਖ ਰਿਹਾ ਚਾਰ ਪੰਜ ਸੱਪ ਆ ਜਿਹੜੇ ਆਪਣੇ ਆਪ ਨੂੰ ਬਚਾ ਕਰਕੇ ਸੁੱਕੀ ਥਾਂ ਤੇ ਬੈਠ ਰਹੇ ਆ ਛੱਤ ਦੇ ਉੱਪਰ ਵੀ ਸੱਪ ਜੜੇ ਪਿਆ ਦੇ ਆਹਲਾ ਦੇ ਆ ਵੇਖੋ ਟਰੈਕਟਰ ਤੁਸੀਂ ਦੇਖ ਸਕਦੇ ਜੀ ਟਰੈਕਟਰ ਵੀ ਆ ਸੁਨੇ ਆ ਅੱਛਾ ਬਹੁਤ ਮੋਟੇ ਤਾਂ ਵੀ ਚੜੇ ਫੜੇ ਠੀਕ ਠੀਕ ਹਾਂ ਹਾਂ ਇਸ ਘਰ ਦੇ ਵਿੱਚ ਅਸੀਂ ਕੱਲ ਆਏ ਸੀ ਆ ਇੱਕ ਮਾਤਾ ਨੂੰ ਲੈ ਕੇ ਗਏ ਸੀ ਇਸ ਘਰੋਂ ਮਾਤਾ ਨੂੰ ਲੈ ਕੇ ਮਾਤਾ ਨੂੰ ਲੈ ਗਏ ਹਾਂ ਕੱਲ ਹਾਂ ਮਾਤਾ ਨੂੰ ਲੈ ਗਏ ਕੱਲ ਆਏ ਸੀ ਇਸ ਘਰ ਦੇ ਵਿੱਚ ਅਮ ਨੂੰ ਟਰੈਕਟਰ ਤੋਂ ਦੇਖ ਕੇ ਪਤਾ ਲੱਗਾ ਵਾਈਡੋ ਇਹ ਆ ਬਰਾਬਾਸਰਾ ਫਾਊਂਡੇਸ਼ਨ ਦੀ ਸੰਸਥਾ ਵਾਸਤੇ ਉਹਨਾਂ ਦੀਆਂ ਦੋ ਵੋਟਾਂ ਚੱਲ ਰਹੀਆਂ ਵਾਂ ਤੇ ਹੋਰ ਵੀ ਕੋਈ ਵੀ ਇਥੇ ਮਦਦ ਕਰਨੀ ਚਾਹੁੰਦਾ ਹੋਵੇ ਨਿਹਾਲਾ ਦੇੇਰਾ ਪਿੰਡ ਵਾ ਜਿਲ੍ਹਾ ਫਰੋਹੀਪੁਰ ਤੇ ਇਥੇ ਆਣ ਕੇ ਜਰੂਰ ਸੇਵਾ ਕਰਿਓ ਧੀਰਾਖਰਾ ਪਿੰਡ ਵਾ ਜੀ ਪਹਿਲਾਂ ਸਾਨੂੰ ਪਿੰਡਾਂ ਦੇ ਨਾਂ ਨਹੀਂ ਸੀ ਲੈਣੇ ਹੁੰਦੇ ਪਰ ਹੁਣ ਕਿੰਨੇ ਦਿਨਾਂ ਤੋਂ ਇਥੇ ਅਸੀਂ ਰਹਿ ਰਹੇ ਆ ਹੌਲੀ ਹੌਲੀ ਪਿੰਡਾਂ ਦੇ ਨਾਂ ਸਾਨੂੰ ਯਾਦ ਹੋਣੇ ਸ਼ੁਰੂ ਹੋ ਗਏ ਆ ਜੀ ਆ ਵੇਖੋ ਪਾਣੀ ਦੀ ਜਿਹੜੀ ਸਾਦਵਾ ਕਿੰਨੀ ਦੇਹੀ ਹੈ ਜੀ ਤੇ ਦੇਖ ਸਕਦੇ ਸਾਰੇ ਬੰਨੇ ਪਾਣੀ ਪਾਣੀ ਹੈ ਵੈਗਰ ਪੜਾ ਕਰੇ ਚੱਦ ਦੀ ਕਲਾ ਕਰੇ ਮੇਰੇ ਵੀਰ ਦੀ ਮੇਰਾ ਵੀਰ ਦੀਆਂ ਲੱਤਾਂ ਜਿਹੜੀਆਂ ਵਾ ਗੋਡਿਆਂ ਜਿਹੜੇ ਉਹ ਥੱਲੇ ਕੱਸ ਚੁੱਕੇ ਆ ਕਿਉਂਕਿ ਗੋਡਿਆਂ ਕਈ ਥਾਂ ਤੇ ਜਿਹੜੀਆਂ ਵੀਡੀਓ ਚੱਲ ਨਹੀਂ ਰਹੀ ਵੋਟ ਨਹੀਂ ਦੁਜਾ ਇਹਨੇ ਨਹੀਂ ਚਾਰਿਆ ਵੀਰ ਥੱਲੇ ਉਤਰ ਕੇ ਆਪਣੀ ਛਾਤੀ ਨਾਲ ਲੱਤਾਂ ਦੇ ਜੋਰ ਨਾਲ ਪੱਟਾਂ ਦੇ ਜੋਰ ਨਾਲ ਬੇੜੀ ਨੂੰ ਜਦੋਂ ਚਲਾਉਂਦਾ ਵਾ ਤੇ ਥੱਲੇ ਝਾੜੀਆਂ ਕੰਡੇ ਆ ਉਹ ਵੀਰ ਦੀਆਂ ਲੱਤਾਂ ਨਾਲ ਵਜ ਵਜ ਕੇ ਵੀਰ ਦੀਆਂ ਲੱਤਾਂ ਦੇ ਸਾੜ ਪੈ ਰਿਆ ਆ ਆ ਵੇਖੋ ਇਹ ਵੀਰ ਦੀ ਸੇਵਾ ਤੇ ਆ ਟ੍ਰਾਫਿਕਾਂ ਵੀ ਦੇਖ ਸਕਦੇ ਜੀ ਕਿ ਆ ਪੂਰੇ ਪਾਣੀ ਦੇ ਲੈਵਲ ਤੇ ਹੋ ਚੁੱਕਿਆ ਜੀ ਕਾਈਓ ਚਲੋ ਹੁਣ ਜਿੰਨਾ ਪਰਿਵਾਰਾਂ ਤੋਂ ਅਸੀਂ ਜਾਣਾ ਉੱਥੇ ਜਾ ਕੇ ਤੁਹਾਨੂੰ ਆ ਉੱਥੇ ਜੇ ਦ੍ਰਿਸ਼ ਦਿਖਾਵਾਂਗੇ ਜੀ ਧੰਨਵਾਦ ਜੀ ਸਾਡੇ ਵੀਰ ਜੀ ਹੁਣ ਇੱਥੇ ਬੈਠੇ ਸ਼ੁਕਰ ਲੈ ਕੇ ਆਏ ਆ ਥੱਲੇ ਬੈਜੋ ਬਾਬਾ ਜੀ ਥੱਲੇ ਬੈਜੋ ਥੱਲੇ ਬੈਜੋ ਨਾ ਥੱਲੇ ਬੈਜੋ 24 ਘੰਟੇ ਕੋਈ ਗੱਲ ਨਹੀਂ ਬਾਬਾ ਜੀ ਗੁਰੂ ਰਾਮਦਾਸ ਨਾਲ ਆਪਣੇ ਆ ਵੇਖੋ ਕਿੰਨੀ ਜਿਹੜੀ ਬਿਜਲੀ ਦੇ ਤਾਰਾਂ ਥੱਲੇ ਲੰਘ ਰਹੀਆਂ ਵਾ ਪਰ ਮਜਬੂਰੀ ਕੀ ਕਰੀਏ ਕਿ ਵੀਰ ਜੀ ਹੁਣੀ ਕਹਿੰਦੇ ਸੀ ਚੇਚਾ ਅਮਿਤਪਾਲ ਵੀਰ ਹੁਣੀ ਕਿ ਜਿਹੜੀ ਆਂ ਗਾਂ ਬੈਠੀ ਆਂ ਆ ਜਿਹੜੀ ਆ ਵਿਚਾਰਾ ਗੋਕਾ ਬੈਠਾ ਵਾ ਇਨੂੰ ਆਪਾਂ ਫੀਡ ਪਾ ਕੇ ਹੁਣੀ ਆ ਆ ਤੁਸੀਂ ਕੋਲ ਦੇਖ ਸਕਦੇ ਜੀ ਕਿ ਇਹ ਵੀਰ ਅੱਗੇ ਟੂੜੀ ਪਾ ਕੇ ਗਿਆ ਸੀਗਾ ਤੇ ਹੁਣ ਪਾਉਣ ਆਇਆ ਵਾ ਫੀਡ ਤੇ ਤੁਸੀਂ ਵੀਰ ਜੀ ਉੱਤੇ ਚੜ ਕੇ ਜੇ ਦੇਖੋਗੇ ਨਾ ਬਾਬਿਓ ਉੱਪਰ ਹੀ ਸੱਪ ਸੱਪ ਵਾ ਤੇ ਅੰਦਰਲੇ ਬਨੇ ਹੀ ਟੂੜੀ ਜਦੋਂ ਪਾਉਣ ਜੈ ਨਾ ਅੰਦਰਲੇ ਬਨੇ ਵੀ ਛਾਪੀ ਛੱਪ ਸੀਗੇ ਤੇ ਆਕਾਸ਼ ਉੱਪਰਲੇ ਬਨੇ ਵੀ ਛਾਪੀ ਆ ਜਾ ਉੱਪਰਲੇ ਬਨੇ ਸੱਪ ਬੈਠੇ ਜਾ ਵੀਡੀਓ ਬਣਾ ਕੇ ਦਿਓ ਕਿੱਥੇ ਬੈਠੇ ਆ ਉੱਪਰਲੇ ਬਨੇ ਹਾਂ ਉੱਪਰ ਉਪਰ ਆ ਵੀ ਜਾਵੇ ਇੱਥੋਂ ਹੀ ਆ ਪੌੜੀ ਪਈ ਕਹ ਰਾਂ ਦੇ ਰਾਂ ਦੇ ਹਾਂ ਵੇਖੋ ਵੀਰ ਜੀ ਨਹੀਂ ਆ ਵੀਰ ਮੈਨੂੰ ਕਹਿੰਦਾ ਕਿ ਆਪਾਂ ਆਪਾਂ ਵੀ ਨੇਰਾ ਜੇ ਭਾਵੇਂ ਆਪਾਂ ਨੂੰ ਰਾਤ ਪੈ ਜੇ ਪਰ ਜਿਹੜੀ ਆ ਗਾਂ ਉੱਥੇ ਵੱਜੀ ਸੀ ਨਾ ਇਹ ਲਗਭਗ ਅੱਧਾ ਕਿਲੋਮੀਟਰ ਹੁਣੀ ਆ ਬੰਦ ਤੋਂ ਆ ਤਿੰਨ ਦੇਖ ਸਕਦੇ ਆ ਆ ਅਗਲੇ ਬੰਨੇ ਬਾਨਵਾ ਤੇ ਬੰਦ ਤੋਂ ਅੱਧਾ ਕਿਲੋਮੀਟਰ ਦੂਰ ਇਹ ਗਾਂ ਵਾ ਗਊ ਮਾਤਾ ਵਾ ਤੇ ਇਹਨੂੰ ਵੀਰ ਸਪੈਸ਼ਲ ਇੱਥੇ ਫੀਡ ਪਾਉਣ ਆਵਾ ਕਿਉਂਕਿ ਵੀਰ ਕਹਿੰਦਾ ਸੀ ਵੀ ਇਹਦੇ ਹੁਣ ਕੋਈ ਵਾਰਸ ਨਹੀਂ ਹੈਗਾ ਤੇ ਨਾ ਇਹਨੇ ਕਿਸੇ ਨੂੰ ਆਵਾਜ਼ ਹੀ ਮਾਰਨੀ ਆ ਕਿ ਮੈਨੂੰ ਵੀ ਆਣ ਕੇ ਲੈ ਕੇ ਜਾਓ ਇੱਥੋਂ ਚਲੋ ਅਸੀਂ ਇੱਥੋਂ ਗਾਂ ਨੂੰ ਕੱਢ ਤ ਨਹੀਂ ਸਾਡੀ ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ ਤੇ ਬੋਤ ਆ ਜਿਹੜੀ ਸਾਡੇ ਤੋਂ ਛੋਟੀ ਆ ਤੇ ਚਲੋ ਵੈਗਰੂ ਇਹਦੀ ਇਹਦੇ ਨਾਲ ਕਿਸਮਤ ਪਰ ਜਿੰਨੀ ਜੋਗੇ ਹੈਗਾ ਵੀਰ ਅਮਰਪਾਲ ਉਹਨੇ ਆਪਣੀ ਡਿਊਟੀ ਨਿਭਾਈ ਆ ਤੇ ਗਾਂ ਨੂੰ ਤੁੜੀ ਲਾ ਕੇ ਤੇ ਨਾਲ ਗਾਂ ਨੂੰ ਆ ਫੀਡ ਪਾ ਰਿਆ ਵੀਰ ਸਪੈਸ਼ਲ ਅਸੀਂ ਉੱਥੇ ਜਿਹੜੀ ਜਥੇਬੰਦੀ ਫੀਡ ਬਣ ਰਹੀ ਸੀ ਵਾਸ ਪੰਜਾਬ ਦੀ ਉਹਨਾਂ ਤੋਂ ਅਸੀਂ ਸਪੈਸ਼ਲੀ ਲੈ ਕੇ ਆਏ ਕਿ ਸਾਨੂੰ ਚਾਹੇ ਥੋੜੀ ਜਿਹੀ ਥੋੜੀ ਫੀਡ ਦੇ ਦਿਓ ਤੇ ਅਸੀਂ ਇੱਥੇ ਜਿਹੜੀ ਗਊ ਮਾਂ ਆਵਾਂ ਉਹਨੂੰ ਪਾ ਕੇ ਹਣੀ ਉਹ ਪਾ ਜਾਾਂਗੇ ਫੇਰੇ ਆਹੋ ਉੱਤੇ ਨਾ ਰੱਖ ਡਰਮ ਦੇ ਥੱਲੇ ਰੱਖ ਦੋ ਜਿਵੇਂ ਮੀਂਹ ਆ ਗਿਆ ਤੇ ਫੇਰੇ ਪਾ ਜਾਾਂਗੇ ਮੀਂਹ ਵਾਲਾ ਮੌਸਮ ਹੀ ਨਿਕਾ ਚਲੋ ਰੱਖ ਦੋ ਉੱਤੇ ਰੱਖ ਦੇ ਉਹ ਤੇ ਰੱਖ ਆ ਆ ਗੱਟੇ ਚ ਪਈ ਹੈਂ ਬਈ ਰੱਖ ਦੋ ਉੱਤੇ ਰੱਖ ਚਲੋ ਇਹਦੀ ਖਾਜ ਮਾਝੋ ਵੀ ਵਿਚਾਰੀ ਖਾਜੋ ਵੀ ਵਿਚਾਰੀ ਪਾਣੀ ਦਬਾਬੇ ਨਹੀਂ ਹੋ ਪੀ ਲੈਣਾ ਹਨਾ ਦਰਿਆ ਦਾ ਪਾਣੀ ਹੀ ਪੀ ਲੈਣਾ ਨੇ ਚਲੋ ਮਾਈਕਰੋਸ ਭੜਾ ਕਰੇ ਵੀਰ ਦਾ ਇਹ ਵੀਰ ਨੇ ਨਾ ਰੱਟ ਲਾਈ ਰੱਖੀ ਸੀ ਵੀ ਆਪਾਂ ਨੂੰ ਭਾਵੇਂ ਅੱਧੀ ਰਾਤ ਹੋ ਜੇ ਨਾ ਆਪਾਂ ਇਹਨੂੰ ਪਾਣੀ ਜਾ ਚੋਕਰ ਪਾਉਣ ਹਣੀ ਹੋਣਾ ਵਾ ਤੇ ਵੀਰ ਨੇ ਆਪ ਪਤਨੀ ਚਾਹ ਪੀਤੀ ਕਿ ਨਹੀਂ ਪੀਤੀ ਸਵੇਰ ਦੀ ਪਰ ਗਾ ਨੂੰ ਵੇਖੋ ਚੋਕਰਪਾਉਂ ਨ ਆਇਆ ਵਾ ਇਹ ਇੱਕ ਬੰਦੇ ਵੇਖੋ ਕੀ ਇਨਸਾਨੀਅਤ ਆ ਸਾਡੇ ਪੰਜਾਬੀ ਭਰਾਵਾਂ ਦੇ ਵਿੱਚ ਬੰਦਾ ਤੇ ਡੁੱਬਦਾ ਕੀ ਹਰ ਤੱਕ ਵੇਖਿਆ ਜਾਂਦਾ ਸਾਡੇ ਤੋਂ ਜਿਹੜਾ ਜਾਨਵਰ ਆ ਉਹ ਵੀ ਡੁੱਬਦੇ ਨਹੀਂ ਵੇਖੇ ਜਾਂਦੇ ਦੇ ਵਾਗਰੂਪਾਲਾ ਕਰੇ ਇਹ ਇੰਦੀਆ ਦਵਾਵਾ ਮੈਂ ਨਾ ਗਾਂ ਦੀਆਂ ਜਿਹੜੇ ਸੀਸਾ ਵਾ ਵੀਰ ਦੇ ਪਰਿਵਾਰ ਨੂੰ ਬੱਚਿਆਂ ਨੂੰ ਲੱਗਣਾ ਤੇ ਬਹੁਤ ਭਾਵੁਕ ਪਲਵਾ ਆ ਇਸ ਟਾਈਮ ਜਿਹੜਾ ਪਾਣੀ ਆਇਆ ਵਾ ਆ ਪਿੰਡ ਧੀਰਾ ਘਰ ਆ ਪਿੰਡ ਨਿਹਾਲਾਲਵੇਰਾ ਜ਼ਿਲ੍ਹਾ ਫਲੋਇਪੁਰ ਦੇ ਵਿੱਚ ਤੇ ਆ ਅਗਲੇ ਬੰਨੇ ਕੈਂਪ ਲੱਗੇ ਆ ਆ ਸਾਰੀਆਂ ਜਥੇਬੰਦੀਆਂ ਆਈਆਂ ਵਾ ਤੇ ਇਹ ਵੀਰ ਜੀ ਹੁਣੀ ਆ ਵੋਟ ਲੈ ਕੇ ਆਏ ਆ ਜਿਵੇਂ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਇਹ ਵੋਟਾਂ ਆਈਆਂ ਵਾ ਆ ਪ੍ਰਭ ਪ੍ਰਭਾਸ ਰਾਸਥਾ ਵੱਲੋਂ ਰਮਨਵੀਰ ਹੁਣੀ ਆਏ ਆ ਤੇ ਵਾਚੋ ਟ੍ਰਾਫਿਕ ਵੀ ਦੇਖ ਸਕਦੇ ਜੀ ਕਿ ਆ ਪੂਰੇ ਪਾਣੀ ਦੇ ਲੈਵਲ ਤੇ ਹੋ ਚੁੱਕਿਆ ਜੀ ਠੀਕ ਚਲੋ ਹੁਣ ਜਿੰਨਾ ਪਰਿਵਾਰਾਂ ਤੋਂ ਅਸੀਂ ਜਾਣਾ ਉੱਥੇ ਜਾ ਕੇ ਤੁਹਾਨੂੰ ਆ ਉੱਥੇ ਜੇ ਦ੍ਰਿਸ਼ ਦਿਖਾਵਾਂਗੇ ਜੀ ਧੰਨਵਾਦ ਜੀ ਸਾਡੇ ਵੀਰ ਜੀ ਹੁਣੇ ਬੈਠੇ ਸੂਕਰ ਲੈ ਕੇ ਆਏ ਆ ਥੱਲੇ ਬੈਜੋ ਬਾਬਾ ਜੀ ਥੱਲੇ ਬੈਜੋ ਥੱਲੇ ਬੈਜੋ ਨਾ ਥੱਲੇ ਬੈਜੋ 24 ਘੰਟੇ ਕੋਈ ਗੱਲ ਨਹੀਂ ਬਾਬਾ ਜੀ ਗੁਰੂ ਆਮਦਾਸ ਨਾਲ ਆਪਣੇ ਆ ਵੇਖੋ ਕਿੰਨੀ ਜਿਹੜੀ ਬਿਜਲੀ ਦੇ ਤਾਰਾਂ ਥੱਲੇ ਲੰਘ ਰਹੀਆਂ ਵਾ ਪਰ ਮਜਬੂਰੀ ਕੀ ਕਰੀਏ ਕਿ ਵੀਰ ਜੀ ਹੁਣੀ ਕਹਿੰਦੇ ਸੀ ਚੇਚਾ ਅਮਿਤਪਾਲ ਵੀਰ ਹੁਣੀ ਕਿ ਜਿਹੜੀ ਆਂ ਗਾਂ ਬੈਠੀ ਆਂ ਆ ਜਿਹੜੀ ਆ ਵਿਚਾਰਾ ਗੋਕਾ ਬੈਠਾ ਵਾ ਇਹਨੂੰ ਆਪਾਂ ਫੀਡ ਪਾ ਕੇ ਹੁਣੀ ਆ ਆ ਤੀਨ ਬੋਲ ਸਕਦੇ ਜੀ ਕਿ ਇਹ ਵੀਰ ਅੱਗੇ ਤੂੜੀ ਪਾ ਕੇ ਗਿਆ ਸੀਗਾ ਤੇ ਹੁਣ ਪਾਉਣ ਆਇਆ ਵਾ ਫੀਲ ਤੇ ਤੁਸੀਂ ਵੀਜੀ ਉੱਤੇ ਚੜ ਕੇ ਜੇ ਵੇਖੋਗੇ ਨਾ ਬਾਬਿਓ ਉੱਪਰ ਵੀ ਸੱਪ ਸੱਪ ਵਾ ਤੇ ਅੰਦਰਲੇ ਬਨੇ ਹੀ ਟੂੜੀ ਜਦੋਂ ਪਾਉਣ ਜੈ ਨਾ ਅੰਦਰਲੇ ਬਨੇ ਵੀ ਛਾਪੀ ਛੱਪ ਸੀਗੇ ਤੇ ਆਕਾਸ਼ ਉੱਪਰਲੇ ਬਨੇ ਵੀ ਛਾਪੀ ਆ ਜਾ ਉੱਪਰਲੇ ਬਨੇ ਸੱਪ ਬੈਠੇ ਜਾ ਵੀਡੀਓ ਬਣਾ ਕੇ ਦਿਓ ਕਿੱਥੇ ਬੈਠੇ ਆ ਉੱਪਰਲੇ ਬਨੇ ਹਾਂ ਉੱਪਰ ਉੱਪਰ ਆਵੇ ਜਾਵੇ ਇੱਥੋਂ ਹੀ ਆ ਪੌੜੀ ਪਈ ਮੈਂ ਇੱਧਰ ਲੱਗਾ ਯਾਰ ਰਹਿੰਦੇ ਹਾਂ ਹਾਂ ਵੇਖੋ ਵੀਰ ਜੀ ਨਹੀਂ ਆ ਵੀਰ ਮੈਨੂੰ ਕਹਿੰਦਾ ਕਿ ਆਪਾਂ ਆਪਾਂ ਵੀ ਨੇਰਾ ਜੇ ਭਾਵੇਂ ਆਪਾਂ ਨੂੰ ਰਾਤ ਪੈ ਜੇ ਪਰ ਜਿਹੜੀ ਆ ਗਾਂ ਉੱਥੇ ਵੱਜੀ ਸੀ ਨਾ ਇਹ ਲਗਭਗ ਅੱਧਾ ਕਿਲੋਮੀਟਰ ਹੁਣੀ ਆ ਬੰਦ ਤੋਂ ਆ ਤਿੰਨ ਦੇਖ ਸਕਦੇ ਆ ਆ ਅਗਲੇ ਬੰਨੇ ਬੰਨਵਾ ਤੇ ਬੰਦ ਤੋਂ ਅੱਧਾ ਕਿਲੋਮੀਟਰ ਦੂਰ ਇਹ ਗਾਂ ਵਾ ਗਊ ਮਾਤਾ ਵਾ ਤੇ ਇਹਨੂੰ ਵੀਰ ਸਪੈਸ਼ਲ ਇੱਥੇ ਫੀਡ ਪਾਉਣ ਆਵਾ ਕਿਉਂਕਿ ਵੀਰ ਕਹਿੰਦਾ ਸੀ ਵੀ ਇਹਦੇ ਹੁਣ ਕੋਈ ਵਾਰਸ ਨਹੀਂ ਹੈਗਾ ਤੇ ਨਾ ਇਹਨੇ ਕਿਸੇ ਨੂੰ ਆਵਾਜ਼ ਹੀ ਮਾਰਨੀ ਆ ਕਿ ਮੈਨੂੰ ਵੀ ਆਣ ਕੇ ਲੈ ਕੇ ਜਾਓ ਇੱਥੋਂ ਤਲਸੀਂ ਇਥੋਂ ਗਾਂ ਨੂੰ ਕੱਢ ਤ ਨਹੀਂ ਸਾਡੀ ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ ਤੇ ਬੋਤ ਆ ਜਿਹੜੀ ਸਾ ਤੋਂ ਛੋਟੀ ਆ ਤੇ ਚਲੋ ਵੈਗਰੂ ਇਹਦੀ ਇਹਦੇ ਨਾਲ ਕਿਸਮਤ ਪਰ ਜਿੰਨੀ ਜੋਗੇ ਹੈਗਾ ਵੀਰ ਅਮਰਪਾਲ ਉਹਨੇ ਆਪਣੀ ਡਿਊਟੀ ਨਿਭਾਈ ਆ ਤੇ ਗਾਂ ਨੂੰ ਤੂੜੀ ਲਾ ਕੇ ਤੇ ਨਾਲ ਗਾਂ ਨੂੰ ਆ ਫੀਡ ਪਾ ਰਿਆ ਵੀਰ ਸਪੈਸ਼ਲ ਅਸੀਂ ਉੱਥੇ ਜਿਹੜੀ ਜਥੇਬੰਦੀ ਫੀਡ ਬਣ ਰਹੀ ਸੀ ਵਾਸ ਪੰਜਾਬ ਦੀ ਉਹਨਾਂ ਤੋਂ ਅਸੀਂ ਸਪੈਸ਼ਲੀ ਲੈ ਕੇ ਆਏ ਕਿ ਸਾਨੂੰ ਚਾਹੇ ਥੋੜੀ ਜਿਹੀ ਥੋੜੀ ਫੀਡ ਦੇ ਦਿਓ ਤੇ ਅਸੀਂ ਇੱਥੇ ਜਿਹੜੀ ਗਊ ਮਾਂ ਆ ਉਹਨੂੰ ਪਾ ਕੇ ਹਣੀ ਆ ਪਾ ਜਾਾਂਗੇ ਫੇਰੇ ਆਉ ਉੱਤੇ ਨਾ ਰੱਖ ਡਰਮ ਦੇ ਥੱਲੇ ਰੱਖ ਦੋ ਜੇ ਮੀਂਹ ਮੁ ਆ ਗਿਆ ਤੇ। ਪਰ ਇਹ ਪਾ ਦਾਂਗੇ ਮੀਂਹ ਵਾਲਾ ਮੌਸਮ ਹੀ ਨਿਕਾ। ਚਲੋ ਰੱਖ ਦੁੱਤੀ ਰੱਖ ਦੇ। ਉੱਤੇ ਆ ਗਈ ਗੱਟੇ 'ਚ ਪਈ ਹੈ ਬਈ। ਆ ਰੱਖ ਦੁੱਤੀ ਰੱਖ ਦੋ। ਚਲੋ ਇਹਦੀ ਕਿਸਮਤ ਹੋ ਗਈ ਤੇਰੀ। ਖਾ ਜੋਗੀ ਤੇਰੀ। ਪਾਣੀ ਤਾਂ ਬਾਬੇ ਨੇ ਹੋ ਪੀ ਲੈਣਾ ਹਨਾ ਦਰਿਆ ਦਾ। ਪਾਣੀ ਹੋ ਪੀ ਲੈਣਾ ਨੇ। ਚਲੋ। ਵੈਗਰੂਪ ਭੜਾ ਕਰੇ ਵੀਰ ਦਾ। ਇਹ ਵੀਰ ਨੇ ਨਾ ਰੱਟ ਲਾਈ ਰੱਖੀ ਸੀ ਵੀ ਆਪਾਂ ਨੂੰ ਭਾਵੇਂ ਅੱਧੀ ਰਾਤ ਹੋ ਜੇ ਨਾ ਆਪਾਂ ਇਹਨੂੰ ਪਾਣੀ ਅ ਦਜਾ ਚੋਕਰ ਪਾਉਣ ਆਉਣਾ ਹੀ ਹੋਣਾ ਵਾ। ਤੇ ਵੀਰ ਨੇ ਆਪ ਪਤਨੀ ਚਾਹ ਪੀਤੀ ਕਿ ਨਹੀਂ ਪੀਤੀ ਸੇਰ ਦੀ। ਇਪਰਗਾ ਨੂੰ ਵੇਖੋ ਚੋਕਰਪਾਉਂ ਨ ਆਇਆ ਵਾ ਇਹ ਇੱਕ ਬੰਦੇ ਵੇਖੋ ਕੀ ਇਨਸਾਨੀਅਤ ਆ ਸਾਡੇ ਪੰਜਾਬੀ ਭਰਾਵਾਂ ਦੇ ਵਿੱਚ ਬੰਦਾ ਤੇ ਡੁੱਬਦਾ ਕੀ ਹਰ ਤੱਕ ਵੇਖਿਆ ਜਾਂਦਾ ਸਾਡੇ ਤੋਂ ਜਿਹੜਾ ਜਾਨਵਰ ਆ ਉਹ ਵੀ ਡੁੱਬਦੇ ਨਹੀਂ ਵੇਖੇ ਜਾਂਦੇ ਦੇ ਵਾਗਰੂਪਾਲਾ ਕਰੇ ਇਹ ਇੰਦੀਆ ਦਵਾਵਾ ਮੈਂ ਨਾ ਗਾਂ ਦੀਆਂ ਜਿਹੜੇ ਸੀਸਾ ਵਾ ਵੀਰ ਦੇ ਪਰਿਵਾਰ ਨੂੰ ਬੱਚਿਆਂ ਨੂੰ ਲੱਗਣਾ ਤੇ ਬਹੁਤ ਭਾਵੁਕ ਪਲਵਾ ਆ ਇਸ ਟਾਈਮ ਜਿਹੜਾ ਪਾਣੀ ਆਇਆ ਵਾ ਆ ਪਿੰਡ ਧੀਰਾ ਘਰਾ ਪਿੰਡ ਨਿਹਾਲਾ ਲਵੇਰਾ ਜ਼ਿਲ੍ਹਾ ਫਲੋਇਪੁਰ ਦੇ ਵਿੱਚ ਤੇ ਆ ਅਗਲੇ ਬੰਨੇ ਕੈਂਪ ਲੱਗੇ ਆ ਆ ਸਾਰੀਆਂ ਜੱਥੇਬੰਦੀਆਂ ਆਈਆਂ ਵਾ ਤੇ ਇਹ ਵੀਰ ਜੀ ਹੁਣੀ ਆ ਵੋਟ ਲੈ ਕੇ ਆਏ ਆ ਜਿਵੇਂ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਇਹ ਵੋਟਾਂ ਆਈਆਂ ਵਾ ਆ ਪ੍ਰਭ ਪ੍ਰਭਾਸ ਰਾਸਾ ਸੰਸਥਾ ਵੱਲੋਂ ਰਮਨਵੀਰ ਹੁਣੀ ਆਏ ਆ ਅਮਨਪਾਲ ਵੀਰ ਹੁਣੀ ਆ ਗੁਰਿੰਦਰਪਾਲ ਵੀਰ ਹੁਣੀ ਆ ਤੇ ਇਹ ਵੀਰ ਸਾਰੇ ਆਏ ਆ ਫੜਾਓ ਤਾਂ ਜੀ ਛੋਟੀ ਹੋ ਚੁੱਕੀ ਆ ਚਲੋ ਪੈਂ ਛੋਟੀ ਡਾਜ ਲੱਗ ਰਹੀ ਤੇ ਆਹ ਕਾਰ ਸੀ ਸੰਜੀ ਇਹ ਕਾਰ ਦੇ ਵਿੱਚ ਕੋਈ ਨਹੀਂ ਹੈਗਾ ਤੇ ਬਾਜਾਂ ਕੋਣ ਮਾਰਿਆ ਆਪਾਂ ਨੂੰ ਉਹ ਉਧਰ ਹੀ ਆ ਆਉਂਦੇ ਕਿ ਦਿਵਾ ਜਾਵਾਂ ਮੈਂ ਕਾ ਕਰ ਮਾੜਾ ਕਾ ਤੇਰੀ ਕੰਨ ਤੇਰਾ ਵੇ ਆ ਵੀ ਇਧਰੋਂ ਕਰਦਾ ਮੈਂ ਚਲੋ ਪੱਕਾ ਜੇ ਹੱਥ ਕੋ ਚਲੋ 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 ਤੋਰੋ ਦੇ ਤਰ ਤੋਰ ਨਾ ਤੋਰ ਤੱਕਦੇ ਤੱਕਦੇ ਤੋਰਨੀ ਐ ਕਾ ਹੀ ਉਧਰੋਂ ਮਾ ਨਾ ਤੋਰਨੀ ਉਧਰੋਂ ਬੈਕਟ ਪਾ ਜੂਗਾ ਹਾਂ ਬੈਕਿਆ ਬਿਠਾ ਰਿਹਾ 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 ਦੇਖੋ 18 ਦੀ ਚਲੋ ਜਿਪੜਾ ਕਰੇ ਆਲੋ ਬਾਬਾ ਜੀ ਉਹ ਲੱਕੜ ਡਿੱਗੀ